ਛੱਬੀ ਸਾਲ ਹੋ ਗਏ ਨੇ। ਸੋ ਉਹਨਾਂ ਨੂੰ ਲੱਖ ਲੱਖ ਵਧਾਈ ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ। ਸੋ ਗੁਰੂ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਸੋ ਮੈਂ ਬੇਨਤੀ ਕਰਾਂ ਵੀਰਾਂ ਨੂੰ ਵੱਧ ਤੋਂ ਵੱਧ ਦਸਵੰਧ ਦਿਓ khalsa aid ਵਾਲਿਆਂ ਨੂੰ, ਜੋ ਹੋਰ ਵੀ ਜੋ ਮਨੁੱਖਤਾ ਦੀ ਸੇਵਾ ਕਰ ਰਹੇ ਨੇ, ਗਰੀਬਾਂ ਵੱਧ ਤੋਂ ਵੱਧ ਸੇਵਾ ਕਰਨ। ਪਹਿਲਾਂ ਗ੍ਰੰਥੀ ਦੀ ਡਿਊਟੀ ਕਰਦਾ ਸੀ, ਹੁਣ ਇੱਕ ਮਹੀਨਾ ਹੋ ਗਿਆ ਛੱਡੀ ਨੂੰ, ਹੁਣ ਅਖੰਡ ਪਾਠਾਂ ਦੀ ਸੇਵਾ ਕਰਦਾ ਹੈ। ਹਾਲਾਤ ਬਹੁਤ, ਆਮਦਨ ਬਹੁਤ ਘੱਟ ਹੈ, ਬਾਕੀ ਹੋਰ ਕੋਈ ਖੇਤੀਬਾੜੀ ਦਾ ਕੋਈ ਨਹੀਂ ਹੈਗਾ, ਕੋਈ ਹੋਰ ਕੰਮ ਕਾਰ ਨਹੀਂ ਹੈ, ਸਿਰਫ ਅਖੰਡ ਪਾਠ ਸਾਹਿਬ ਤੋਂ ਹੀ ਗੁਜ਼ਾਰਾ ਚੱਲਦਾ ਹੈ। ਮਹਿੰਗਾਈ ਬਹੁਤ ਹੈ, ਜਿੱਦਾਂ ਸਕੂਲਾਂ 'ਚ ਖਰਚਾ ਬਹੁਤ ਜ਼ਿਆਦਾ। ਪਹਿਲਾਂ ਹਾਲਾਤ ਇਹ ਵੀ ਬੱਚੇ ਸਰਕਾਰੀ ਸਕੂਲ ਪੜ੍ਹਦੇ ਸੀ ਪਹਿਲਾਂ ਮੇਰੇ। ਦੋ ਬੇਟੀਆਂ, ਇੱਕ ਬੇਟਾ ਜੀ। ਵੱਡੀ ਬੇਟੀ ਨਾਈਨਥ ਕਲਾਸ 'ਚ ਆ, ਛੋਟੀ ਬੇਟੀ ਜਿਹੜੀ ਉਹ ਸਿਕਸ ਕਲਾਸ 'ਚ, ਜਿਹੜਾ ਬੇਟਾ ਉਹ ਯੂ ਕੇ ਜੀ 'ਚ। khalsa aid ਵਾਲੇ ਜਿਹੜੇ ਉਹ ਕਰ ਰਹੇ ਨੇ ਮਦਦ ਸਾਡੀ। ਤਿੰਨਾਂ ਬੱਚਿਆਂ ਦੀ ਭਰੇ ਜੀ, ਪਿਛਲੇ ਸਾਲ ਤੋਂ ਭਰੇ ਆ। ਸੋ ਮੈਂ khalsa aid ਨੂੰ, ਸਾਰੀ ਟੀਮ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸੋ ਇਸ ਟੀਮ ਨੂੰ ਚੜ੍ਹਦੀ ਕਲਾ 'ਚ ਰੱਖਣ।